ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਲੱਗੇ ਹਾਂ ਜੀ ਆਪਾਂ ਗੋਭੀ ਲਗਾਉਣ, ਤੇ ਗੋਭੀ ਲਗਾਉਣ ਵਾਸਤੇ ਸਭ ਤੋਂ ਪਹਿਲਾਂ ਚਾਹੀਦੀ ਆਪਾਂ ਨੂੰ ਗਰੋ ਬੈਗ ਜਾਂ ਡਰਮ, ਜਾਂ ਤੁਸੀਂ ਕੋਈ ਵੀ ਗਮਲੇ ਵਗੈਰਾ ਲੈ ਸਕਦੇ ਹੋ। ਤੇ ਮੈਂ ਇਹਨਾਂ ਵਾਸਤੇ ਲੈ ਕੇ ਆਈ ਹਾਂ ਜੀ ਆ ਇਸ ਤਰ੍ਹਾਂ ਦੇ ਜਿਵੇਂ ਨੀਲੇ ਡਰਮ ਜਿਨ੍ਹਾਂ ਨੂੰ ਕਹਿ ਦਿੰਦੇ ਆ। ਇਹ ਤਾਂ ਵੈਸੇ ਹਰਾ ਆ, ਇੱਧਰ ਨੀਲਾ ਵੀ ਪਿਆ ਆ। ਜ਼ਿਆਦਾਤਰ ਇਹ ਨੀਲੇ ਡਰਮਾਂ ਦੇ ਨਾਂ ਨਾਲ ਹੀ ਮਸ਼ਹੂਰ ਹੋਏ ਆ। ਤੇ ਇਹਦੇ ਉੱਤੇ ਇਹਦੇ ਆਪਾਂ ਹੁਣ ਦੋ ਹਿੱਸੇ ਕਰਾਂਗੇ, ਤੇ ਸਭ ਤੋਂ ਪਹਿਲਾਂ ਆਪਾਂ ਇਹ 'ਤੇ ਨਿਸ਼ਾਨ ਲਗਾਵਾਂਗੇ ਤਾਂ ਕਿ ਇਹ ਬਿਲਕੁਲ ਜਿਹੜਾ ਆ ਅੱਧਾ ਅੱਧਾ ਡਰਮ ਕੱਟ ਹੋ ਸਕੇ। ਤੇ ਉਹਦੇ ਵਾਸਤੇ ਮੈਂ ਲੈ ਰਹੀ ਹਾਂ ਸਭ ਤੋਂ ਪਹਿਲਾਂ ਇੱਕ ਇੰਚੀ ਟੇਪ ਦੀ ਜ਼ਰੂਰਤ ਆ ਆਪਾਂ ਨੂੰ। ਇੰਚੀ ਟੇਪ ਲੈ ਕੇ ਆਪਾਂ ਇਸ ਤਰ੍ਹਾਂ ਇੱਥੇ ਨਿਸ਼ਾਨ ਲਗਾ ਲਵਾਂਗੇ ਅੱਧੇ ਤੇ। ਇਹ ਮੈਂ ਇੰਚੀ ਟੇਪ ਰੱਖ ਲਿਆ, ਢੱਕਣ ਸਮੇਤ ਆਪਾਂ ਨਿਸ਼ਾਨ ਲਗਾਉਣਾ ਆ, ਕਿਉਂਕਿ ਬਾਅਦ ਚ 2 ਇੰਚੀ ਦਾ ਵਿੱਚ ਢੱਕਣ ਹੀ ਆ ਜਾਣਾ, ਫਿਰ ਇੱਕ ਸਾਈਡ ਜਿਹੜੀ ਉਹ ਛੋਟੀ ਹੋ ਜਾਣੀ ਆ। 19 ਇੰਚ ਆ, 19 ਇੰਚ ਦਾ ਆਪਾਂ ਅੱਧ ਜਿਹੜਾ 9.5 ਇੰਚ ਤੇ ਨਿਸ਼ਾਨ ਲਗਾ ਲਵਾਂਗੇ। ਤੇ ਉਹਦੇ ਵਾਸਤੇ ਕਿਉਂਕਿ ਬਾਰ-ਬਾਰ ਇੰਚੀ ਟੇਪ ਦੇ ਨਾਲ ਟਾਈਮ ਬਹੁਤ ਲੱਗ ਰਿਹਾ ਸੀ, ਇਸ ਕਰਕੇ ਆਪਾਂ ਇਹਦੇ ਵਾਸਤੇ ਇੱਕ ਇਸ ਤਰ੍ਹਾਂ ਦੀ ਫੱਟੀ ਲੈ ਲਈ ਆ ਤੇ ਇਹਨੂੰ ਇਸ ਤਰ੍ਹਾਂ ਗੋਲ ਫੋਲਡ ਕਰ ਲਿਆ ਨਿਸ਼ਾਨ ਲਗਾਉਣ ਵਾਸਤੇ। ਤੇ ਇਸ ਤਰ੍ਹਾਂ ਬਸ ਰੱਖ ਕੇ ਇਹਨੂੰ ਤੇ ਇੱਦਾਂ ਆਪਾਂ ਲਾਈਨਾਂ ਮਾਰੀ ਜਾਵਾਂਗੇ ਤੇ ਆਸਾਨੀ ਦੇ ਨਾਲ ਜਿਹੜਾ ਵਾ ਅੱਧਾ ਹਿੱਸਾ ਇਹਦਾ ਹੋ ਜਾਊਗਾ। ਜੇ ਤੁਸੀਂ ਡਰਮ ਇਸ ਤਰ੍ਹਾਂ ਕੱਟਣੇ ਤਾਂ ਤੁਸੀਂ ਇਸ ਤਰ੍ਹਾਂ ਜਿਹੜੇ ਦੇਸੀ ਜੁਗਾੜ ਲਗਾ ਸਕਦੇ ਹੋ। ਤੇ ਹੁਣ ਆਪਾਂ ਇਹਨਾਂ ਦੀ ਕਰਾਂਗੇ ਕਟਿੰਗ। ਡਰਮ ਮੈਂ ਕੱਟ ਲਏ ਆ ਜੀ ਸਾਰੇ, ਲਗਭਗ 10 ਡਰਮ ਕੱਟੇ ਆ ਤੇ 20 ਪੀਸ ਜਿਹੜੇ ਆਪਣੇ ਉਹ ਹੋ ਗਏ ਆ। ਤੇ ਹੁਣ ਆਪਾਂ ਲਗਾਣੀ ਆ ਇਹਦੇ ਵਿੱਚ ਗੋਭੀ ਲਗਾਣੀ ਆ, ਕੁਝ ਬਰੋਕਲੀ ਲਗਾਣੀ ਆ। ਉਹਦੇ ਵਾਸਤੇ ਜਿਹੜੀ ਮੇਰੀ ਸ਼ਹਿਰ ਵਾਲੀਆਂ ਭੈਣਾਂ ਵਾਸਤੇ ਮਿੱਟੀ ਮੈਂ ਦੱਸ ਰਹੀ ਹਾਂ ਅੱਜ ਖਾਸ ਤੌਰ ਤੇ, ਪਿੰਡਾਂ ਵਾਲੀਆਂ ਮੇਰੀਆਂ ਭੈਣਾਂ ਸਾਰੀਆਂ ਨੂੰ ਪਤਾ ਹੀ ਹੁੰਦਾ ਆ, ਤੇ ਪਿੰਡਾਂ ਦੇ ਵਿੱਚ ਮਿੱਟੀ ਵੀ ਆਪਾਂ ਨੂੰ ਫ੍ਰੀ ਦੇ ਵਿੱਚ ਮਿਲ ਜਾਂਦੀ, ਲੇਕਿਨ ਸ਼ਹਿਰਾਂ ਦੇ ਵਿੱਚ ਮੈਂ ਸਮਝ ਸਕਦੀ ਹਾਂ ਕਿ ਮਿੱਟੀ ਬਹੁਤ ਮੁਸ਼ਕਲ ਨਾਲ ਮਿਲਦੀ ਆ, ਤੇ ਮੈਨੂੰ ਲੱਗਦਾ ਹੁੰਦਾ ਵੀ ਸ਼ਾਇਦ ਉਹਨਾਂ ਨੂੰ ਮੁੱਲ ਹੀ ਲੈਣੀ ਪੈਂਦੀ ਹੋਊਗੀ ਮਿੱਟੀ। ਤੇ ਸ਼ਹਿਰ ਵਾਲੀਆਂ ਭੈਣਾਂ ਵਾਸਤੇ ਇਹ ਹੈਗੀ ਸਭ ਤੋਂ ਪਹਿਲਾਂ ਮਿੱਟੀ, ਜਿਸ ਤਰ੍ਹਾਂ ਦੀ ਵੀ ਤੁਹਾਡੇ ਇਲਾਕੇ ਦੀ ਮਿੱਟੀ ਆ ਉਹੀ ਤੁਹਾਨੂੰ ਲੈਣੀ ਪੈਣੀ ਆ। ਤੇ ਸਾਡੀ ਤੇ ਰੇਤਲੀ ਮਿੱਟੀ ਆ ਤੇ ਮੈਂ ਤਾਂ ਇਹਦੇ ਵਿੱਚ ਹੀ ਲਗਾ ਦਿੰਦੀ ਆ, ਮੈਂ ਇਹਦੇ ਵਿੱਚ ਕੁਛ ਵੀ ਨਹੀਂ ਮਿਕਸ ਕਰਦੀ ਹੋਰ, ਸਿਰਫ ਪੱਤਿਆਂ ਤੋਂ ਸਿਵਾ। ਗੋਬਰ ਵੀ ਮੈਂ ਬਹੁਤ ਘੱਟ ਪਾਉਂਦੀ ਆ, ਕਿਉਂਕਿ ਗੋਬਰ ਜੇ ਕੱਚਾ ਮਿਲ ਜਾਵੇ ਤਾਂ ਉਹਦੇ ਵਿੱਚ ਫਿਰ ਫੰਗਸ ਵਗੈਰਾ ਬਹੁਤ ਲੱਗਦੀ ਆ। ਇਸ ਕਰਕੇ ਪੱਤੇ ਮੈਨੂੰ ਜ਼ਿਆਦਾ ਤੋਂ ਜ਼ਿਆਦਾ ਮਿਲ ਜਾਣ ਤੇ ਮੈਂ ਉਹੀ ਪਾਉਂਦੀ ਹੁੰਦੀ ਆ, ਠੀਕ ਆ। ਜੇ ਤੁਹਾਡੇ ਕੋਲ ਪੱਤੇ ਵਗੈਰਾ ਨਹੀਂ ਹੈਗੇ ਤਾਂ ਤੁਸੀਂ ਇਹ ਲੈ ਲਓ ਜੀ, 60% ਮਿੱਟੀ ਲੈ ਲਓ, 50% ਲੈ ਲਓ, 60% ਲੈ ਲਓ, ਕੋਈ ਇੰਨਾ ਫਰਕ ਨਹੀਂ ਪੈਂਦਾ ਹੁੰਦਾ। ਉਹਦੇ ਵਿੱਚ 15% ਤੁਸੀਂ ਇਹ ਵਾਲਾ ਛਿਲਕਾ ਪਾ ਦਿਓ। ਜੇ ਤੁਹਾਡੇ ਕੋਲ ਛਿਲਕਾ ਵੀ ਨਹੀਂ ਹੈਗਾ ਤਾਂ ਤੁਸੀਂ ਕੋਕੋਪੀਟ ਪਾ ਲਓ 15-20%, ਤੇ 10% ਜਿਹੜੀ ਆ ਰੇਤਾ ਹੁੰਦੀ ਆ ਆਪਣੀ ਮਕਾਨ ਬਣਾਉਣ ਵਾਲੀ, ਉਹ ਰੇਤਾ ਤੁਸੀਂ ਪਾ ਦਿਓ ਜੇ ਤੁਹਾਡੀ ਚਿਕਨੀ ਮਿੱਟੀ ਆ। ਜੇ ਤੁਹਾਡੀ ਇਸ ਤਰ੍ਹਾਂ ਦੀ ਮਿੱਟੀ ਆ, ਰੇਤਲੀ ਮਿੱਟੀ ਆ, ਫਿਰ ਤੁਸੀਂ ਇਹਦੇ ਵਿੱਚ ਕੋਕੋਪੀਟ ਨਾ ਪਾਓ, ਸਿਰਫ ਛਿਲਕਾ ਪਾ ਲਓ ਤਾਂ ਕਿ ਜਿਹੜੀ ਮਿੱਟੀ ਆ ਉਹ ਹਲਕੀ ਹੋ ਜਾਵੇ।
ਤੇ ਇਹਦੇ ਨਾਲ ਜਿਹੜੀ ਇਹਦੀ ਦੂਜੀ ਗੱਲ ਆ ਵੀ ਇਹਦੀ ਖਾਦ ਬਣ ਜਾਣੀ ਆਉਂਦੇ ਸਾਲ ਤੱਕ। ਜਦੋਂ ਤੱਕ ਆਪਣੇ ਗੋਭੀ ਦੇ ਫੁੱਲ ਆਪਣੇ ਲੱਥ ਹਟਣੇ ਆ, ਤਾਂ ਉਦੋਂ ਤੱਕ ਇਹਨੇ ਵਿੱਚ ਗਲ ਜਾਣਾ ਆ ਬਿਲਕੁਲ ਵੀ। ਤੇ ਕਿਉਂਕਿ ਆਪਾਂ ਦੇਸੀ ਚੀਜ਼ਾਂ ਵਿੱਚ ਪਾਉਂਦੇ ਰਹਿੰਦੇ ਆ, ਤੇ ਇਹ ਬਿਲਕੁਲ ਛੇਤੀ ਛੇਤੀ ਗਲ ਗਲ ਜਾਂਦੀ ਹੁੰਦੀ ਹੈ। ਜੇ ਲੱਸੀ ਤੇ ਜਾਂ ਤੁਸੀਂ ਗੁੜ ਮਿਕਸ ਕਰਕੇ ਨਾ ਉਹਦਾ ਇੱਕ ਲਿਕੁਇਡ ਬਣਾ ਕੇ ਪਾਉਂਦੇ ਰਹੋ ਆਪਣੇ ਬੂਟਿਆਂ ਦੇ ਵਿੱਚ, ਉਹਦੇ ਨਾਲ ਇਹ ਬਹੁਤ ਛੇਤੀ ਜਿਹੜਾ ਛਿਲਕਾ ਆ ਨਾ ਉਹ ਗਲ ਜਾਣਾ ਆ। ਤੇ ਹੁਣ ਮੈਂ ਤਾਂ ਇਹਦੇ ਵਿੱਚ ਹੀ ਲਗਾ ਦੇਣੀ ਆ। ਇਹ ਮੈਂ ਤੁਹਾਨੂੰ ਦੱਸ ਦਿੱਤਾ, ਜੇ ਤੁਸੀਂ ਸ਼ਹਿਰ ਜਾਂ ਉਹੋ ਜਿਹੇ ਏਰੀਏ ਵਿੱਚ ਰਹਿੰਦੇ ਹੋ ਜਿੱਥੇ ਮਿੱਟੀ ਨਹੀਂ ਮਿਲਦੀ, ਤਾਂ ਤੁਸੀਂ ਇਸ ਤਰ੍ਹਾਂ ਸਸਤੀ ਮਿੱਟੀ ਬਣਾ ਸਕਦੇ ਹੋ। ਛਿਲਕਾ ਵਿੱਚ ਤੁਸੀਂ ਮਿਕਸ ਕਰ ਲਓ ਕਾਫੀ ਸਾਰਾ। ਕੋਕੋਪੀਟ ਵੀ ਬਹੁਤ ਮਹਿੰਗੀ ਪੈਂਦੀ ਆ, ਲੇਕਿਨ ਆਹ ਵਾਲਾ 5 ਰੁਪਏ ਕਿੱਲੋ ਮਿਲ ਜਾਂਦਾ ਸਾਡੇ ਇੱਧਰਲੇ ਏਰੀਏ 'ਚ। ਜੇ ਕਿਸੇ ਨੇ ਝੋਨਾ ਇੱਦਾਂ ਵਗੈਰਾ ਲਾਗੇ ਵੱਢਿਆ ਹੋਵੇ ਤਾਂ ਫਿਰ ਅਸੀਂ ਵੈਸੇ ਹੀ ਇਹ ਲੈ ਆਈਦਾ ਆ, ਕਿਉਂਕਿ ਤੁਸੀਂ ਸ਼ਹਿਰਾਂ 'ਚ ਰਹਿੰਦੇ ਹੋ, ਫਿਰ ਤੁਹਾਨੂੰ ਮੁੱਲ ਹੀ ਲੈਣਾ ਪੈਣਾ ਆ, ਠੀਕ ਆ। ਤੇ ਇਹ ਸਾਰੀਆਂ ਚੀਜ਼ਾਂ ਤੁਸੀਂ ਮਿਕਸ ਕਰਕੇ ਇੱਕ ਵਾਰੀ ਸਬਜ਼ੀ ਲਗਾ ਦਿਓ। ਉਸ ਤੋਂ ਬਾਅਦ ਜਦੋਂ 20 ਜਾਂ 20 ਕੁ ਦਿਨ ਦੀ ਗੋਭੀ ਦੇ ਫੁੱਲ ਹੋ ਜਾਂਦੇ ਆ, ਕਿਸੇ ਵੀ ਸਬਜ਼ੀ ਦੇ 20 ਜਾਂ 22 ਦਿਨ ਦੇ ਫੁੱਲ ਹੋ ਜਾਂਦੇ ਆ, ਤੇ ਤੁਸੀਂ ਉਹਦੇ ਵਿੱਚ ਇੱਕ ਪਾਥੀ ਨੂੰ ਲਗਭਗ ਤਿੰਨ ਚਾਰ ਬੂਟਿਆਂ ਦੇ ਵਿੱਚ ਤੁਸੀਂ ਪਾ ਦਿਓ। ਇੱਕ ਪਾਥੀ ਨੂੰ ਭਿਉਂ ਲਓ, ਉਹਦਾ ਪਾਣੀ ਲੈ ਲਓ, ਉਹਨੂੰ 15-20 ਲੀਟਰ ਦੇ ਪਾਣੀ ਦੇ ਵਿੱਚ ਮਿਕਸ ਕਰਕੇ ਸਾਰਿਆਂ ਬੂਟਿਆਂ ਨੂੰ ਪਾਉਣਾ ਸਟਾਰਟ ਕਰ ਦਿਓ। ਇਸੇ ਤਰ੍ਹਾਂ ਤੁਸੀਂ ਹਰ ਹਫਤੇ ਰੂਟੀਨ ਬਣਾ ਲਓ ਵੀ ਮੈਂ ਸੰਡੇ ਦੀ ਸੰਡੇ ਇਹ ਕੰਮ ਕਰਨਾ ਆ। ਤੇ ਇਸ ਤਰ੍ਹਾਂ ਤੁਸੀਂ ਅੱਗੇ ਦੀ ਅੱਗੇ ਮਤਲਬ ਕਿ ਹਰ ਹਫਤੇ ਪਾਈ ਜਾਓ ਤੇ 2 ਮਹੀਨਿਆਂ ਦੇ ਵਿੱਚ, 3 ਮਹੀਨਿਆਂ 'ਚ ਤੁਹਾਡੀ ਗੋਭੀ ਜਿਹੜੀ ਉਹ ਤਿਆਰ ਹੋ ਜਾਣੀ ਆ ਔਰਗੈਨਿਕ। ਇਹ ਮੈਂ ਲੈ ਕੇ ਆਈ ਆ ਜੀ ਫੁੱਲ ਗੋਭੀ, ਤੇ ਮੈਂ ਪਨੀਰੀ ਨਹੀਂ ਬੀਜਦੀ ਹੁੰਦੀ ਕਿਉਂਕਿ ਬੀਜ ਬਹੁਤ ਘੱਟ ਹੀ, ਜ਼ਿਆਦਾਤਰ ਮੇਰੇ ਤਾਂ ਉੱਗਦੇ ਹੀ ਨਹੀਂ ਹੁੰਦੇ ਤੇ ਫਿਰ ਐਵੇਂ ਪੈਸੇ ਖਰਾਬ ਹੁੰਦੇ, ਤੇ ਸਾਨੂੰ ਇਸ ਤਰ੍ਹਾਂ ਪਨੀਰੀ ਮਿਲ ਜਾਂਦੀ ਆ। ਇਹ 10 ਰੁਪਏ ਦੇ 20 ਬੂਟੇ ਮਿਲ ਜਾਂਦੇ ਆ ਆਪਾਂ ਨੂੰ ਤੇ ਬਹੁਤ ਸਸਤੀ ਮਿਲਦੀ ਆ। ਤੇ ਇਹ ਹੁਣ ਬੂਟਾ ਆਪਾਂ ਇੱਕ ਇਹ ਵਾਲਾ ਡਰਮ ਹੈਗਾ ਸੀ ਜੀ ਮੇਰਾ 50 ਲੀਟਰ ਦਾ, ਇਹਦੇ ਮੈਂ ਦੋ ਪੀਸ ਕੀਤੇ ਆ, ਮਤਲਬ 25-25 ਲੀਟਰ ਦੇ ਅਲੱਗ ਕਰਕੇ ਮਿੱਟੀ ਭਰ ਲਈ। ਮਿੱਟੀ ਬਣਾਉਣ ਦਾ ਆਪਾਂ ਤੁਹਾਨੂੰ ਤਰੀਕਾ ਦੱਸ ਦਿੱਤਾ ਆ। ਇਸ ਤਰ੍ਹਾਂ ਹਲਕਾ ਜਿਹਾ ਇਹਦੇ ਵਿੱਚ ਛੇਕ ਕਰਾਂਗੇ, ਉਂਗਲ ਨਾਲ ਤੁਸੀਂ ਕਰ ਲਓ, ਚਾਹੇ ਤੁਸੀਂ ਕੋਈ ਸੋਟੀ ਵਗੈਰਾ ਲੈ ਲਓ। ਤੇ ਬਸ ਇਸ ਤਰ੍ਹਾਂ ਇਹਨੂੰ 1 ਇੰਚੀ ਡੂੰਘਾ ਬੂਟੇ ਨੂੰ ਆਪਾਂ ਲਗਾ ਦੇਵਾਂਗੇ। ਮੈਂ ਲਗਭਗ ਦੋ ਬੂਟੇ ਲਗਾਉਂਗੀ ਇੱਕ ਦੇ ਵਿੱਚ, ਵੈਸੇ ਤੁਸੀਂ ਤਿੰਨ ਵੀ ਲਗਾ ਸਕਦੇ ਹੋ, ਪਰ ਦੋ ਲਗਾਵਾਂਗੇ ਤਾਂ ਬੂਟਾ ਜਿਹੜਾ ਵਧੀਆ ਤੇ ਹੈਲਦੀ ਹੋਊਗਾ ਆਪਣਾ ਤੇ ਛੇਤੀ ਤਿਆਰ ਹੋ ਜਾਊਗਾ। ਇਸ ਕਰਕੇ ਮੈਂ ਦੋ ਬੂਟੇ ਲਗਾ ਰਹੀ ਹਾਂ ਇੱਕ ਦੇ ਵਿੱਚ। ਬਸ ਲੱਗ ਗਏ, ਬਹੁਤ ਆਸਾਨ ਤਰੀਕਾ ਆ, ਬਿਲਕੁਲ ਵੀ ਕੁਮਲਾਉਂਦੇ ਨਹੀਂ ਹੁੰਦੇ ਇਹ ਬੂਟੇ। ਤੇ ਇਸ ਤਰ੍ਹਾਂ ਤੁਸੀਂ ਵੀ ਆਪਣੇ ਘਰ ਦੇ ਵਿੱਚ ਗੋਭੀ, ਖਾਸ ਤੌਰ ਤੇ ਗੋਭੀ ਤੇ ਬਰੋਕਲੀ ਹੁਣ ਜ਼ਰੂਰ ਲਗਾਓ, ਕਿਉਂਕਿ ਪਹਿਲਾਂ ਪਹਿਲਾਂ ਤੁਹਾਨੂੰ ਵੀ ਪਤਾ ਬਹੁਤ ਮਹਿੰਗੀ ਹੁੰਦੀ ਆ ਗੋਭੀ ਤੇ ਬਰੋਕਲੀ। ਤਾਂ ਸਾਡੇ ਘੱਟੋ ਘੱਟ 100 ਰੁਪਏ ਕਿੱਲੋ ਰੇਟ ਹੁੰਦਾ ਘੱਟੋ ਘੱਟ, ਜੇ ਤੁਸੀਂ ਗਿਣੋ ਤਾਂ। ਹੁਣ ਤਾਂ 300 ਰੁਪਈਆ ਚੱਲ ਰਿਹਾ ਇਸ ਵਕਤ, ਜੇ ਮਿਲ ਜਵੇ ਤਾਂ ਉਹ ਵੀ। ਤੇ ਹੁਣ ਆਪਾਂ ਇਹਨੂੰ ਦੇ ਦੇਵਾਂਗੇ ਪਾਣੀ ਹੌਲੀ ਹੌਲੀ ਬਿਲਕੁਲ, ਤਾਂ ਕਿ ਬੂਟਾ ਜਿਹੜਾ ਆਪਣਾ ਵਾ ਉਹ ਪੱਟ ਨਾ ਹੋਵੇ। ਇੱਕ ਵਾਰੀ ਆਪਾਂ ਇੰਨਾ ਕੁ ਪਾਣੀ ਦੇ ਦੇਣਾ ਵੀ ਥੱਲੇ ਤੱਕ ਪਾਣੀ ਜਿਹੜਾ ਆ ਨਿਕਲ ਜਵੇ ਇਹਦੇ ਡਰਮ ਦੇ। ਤੇ ਉਸ ਤੋਂ ਬਾਅਦ ਹੁਣ 4-5 ਦਿਨ ਤੱਕ ਆਪਾਂ ਇਹਨੂੰ ਪਾਣੀ ਨਹੀਂ ਦੇਣਾ ਬਿਲਕੁਲ। ਨਮੀ ਜਿਹੜੀ ਆ ਇਹ 'ਚ ਬਣੀ ਰਹਿਣੀ ਇੰਨੇ ਪਾਣੀ ਦੇ ਨਾਲ ਹੀ, ਤੇ ਜਦੋਂ ਨਮੀ ਬਿਲਕੁਲ ਸੁੱਕਣ ਲੱਗੂਗੀ ਨਾ, ਫਿਰ ਆਪਾਂ ਇਹਨੂੰ ਪਾਣੀ ਜਿਹੜਾ ਉਹ ਦੇਵਾਂਗੇ ਦੁਬਾਰਾ। ਬਸ ਇਹਨੂੰ ਧੁੱਪੇ ਹੀ ਰੱਖ ਦੇਣਾ ਹੁਣ, ਕੋਈ ਛਾਵੇਂ ਜ਼ਰੂਰਤ ਨਹੀਂ ਪੈਂਦੀ ਰੱਖਣ ਦੀ।
ਗੋਭੀ ਨੂੰ, ਆਰਾਮ ਦੇ ਨਾਲ ਇਹ ਹੋ ਜਾਣੀ ਹੁਣ ਤੇ ਨਾ ਹੀ ਇਹਨੇ ਕੁਮਲਾਣਾ ਆ। ਤੇ ਆ ਬਾਕੀ ਦੇ ਜਿਹੜੇ ਬਚੇ ਹੋਏ ਬੂਟੇ ਆ, ਇਹ ਵੀ ਮੈਂ ਸਾਰੇ ਇਸੇ ਤਰੀਕੇ ਦੇ ਨਾਲ ਲਗਾ ਦੇਣੇ ਆ। ਡਰਮ ਸਾਰੇ ਮੇਰੇ ਕੱਟੇ ਹੋਏ ਆ ਤੇ ਕੁਛ ਡਰਮਾਂ 'ਚ ਤੇ ਕੁਛ ਮੈਂ ਲਗਾਉਂਗੀ ਆਪਣੇ ਆ ਜਿਹੜੀਆਂ ਹੁੰਦੀਆਂ ਬਾਸਕਿਟ ਹੁੰਦੀਆਂ ਸਬਜ਼ੀ ਵਾਲੀਆਂ, ਵੈਜੀਟੇਬਲ, ਆਹ ਵਾਲੀ ਜਿਹੜੀ ਪਈ ਆ ਜਿਹ 'ਚ ਪੁਦੀਨਾ ਲੱਗਾ ਹੋਇਆ। ਤੇ ਇਹ ਮੈਂ 10 ਡਰਮ ਬਾਅਦ ਵਿੱਚ ਲਿਆਈ ਸੀਗੀ ਤੇ 20 ਡਰਮ ਮੈਂ ਪਹਿਲਾਂ ਲਿਆਈ ਸੀ। ਜਿਹੜੇ 10 ਡਰਮ ਸੀ ਨਾ, ਉਹਨਾਂ ਨੂੰ ਮੈਂ ਕੱਟ ਕੇ ਇਸ ਤਰ੍ਹਾਂ ਇਹਨਾਂ ਦੇ ਦੋ ਦੋ ਪੀਸ ਕਰ ਲਏ ਆ ਗੋਭੀ ਤੇ ਬਰੋਕਲੀ ਲਗਾਉਣ ਵਾਸਤੇ। ਤੇ ਹੁਣ ਸਾਰੀ ਮੈਂ ਇਸ ਤਰ੍ਹਾਂ ਲਗਾ ਦੇਵਾਂ ਤੇ ਵੀਡੀਓ ਦਾ ਆਪਾਂ ਇੱਥੇ ਸਮਾਪਤੀ ਕਰਦੇ ਹਾਂ, ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਣੀ ਆ। ਤੇ ਅੱਗੇ ਵੀਡੀਓ ਦੇ ਵਿੱਚ ਹੁਣ ਦਿਖਾਉਣਾ ਵੀ ਕੀ ਆ, ਵਾਰ-ਵਾਰ ਇਹੀ ਚੀਜ਼ਾਂ ਆਪਾਂ ਲਗਾਉਣੀਆਂ ਆ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਆ, ਮੇਰਾ ਮਿੱਟੀ ਬਣਾਉਣ ਦਾ ਤਰੀਕਾ ਥੋੜ੍ਹਾ ਵੀ ਚੰਗਾ ਲੱਗਾ, ਤੇ ਮੇਰੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਆਪਣੀਆਂ ਭੈਣਾਂ ਦੇ ਵਿੱਚ, ਤਾਂ ਕਿ ਹਰ ਕੋਈ ਆਪਣੇ ਘਰ ਦੇ ਵਿੱਚ ਔਰਗੈਨਿਕ ਸਬਜ਼ੀ ਲਗਾ ਸਕੇ। ਤੇ ਜੇ ਤੁਸੀਂ ਅਕਤੂਬਰ ਦੇ ਵਿੱਚ ਹੁਣ ਸਬਜ਼ੀ ਲਗਾਉਂਦੇ ਹੋ ਨਾ, ਤਾਂ ਹੁਣ ਸੁੰਡੀ ਵਗੈਰਾ ਜਾਂ ਕੋਈ ਵੀ ਕੀਟ ਵਗੈਰਾ ਬਹੁਤ ਘੱਟ ਪੈਂਦਾ ਹੁੰਦਾ, ਬਹੁਤ ਹੀ ਘੱਟ। ਤੇ ਜੇ ਕਿਤੇ ਪਵੇ ਵੀ, ਤਾਂ ਉਹਦੇ ਵਾਸਤੇ ਆਪਾਂ ਬਹੁਤ ਸਾਰੀਆਂ ਤੁਹਾਨੂੰ ਔਰਗੈਨਿਕ ਜਿਹੜੀਆਂ ਸਪਰੇਆਂ ਦੱਸੀਆਂ ਹੋਈਆਂ, ਤੇ ਉਹ ਤੁਸੀਂ ਕਰੋ, ਵਰਤੋ ਤੇ ਔਰਗੈਨਿਕ ਸਬਜ਼ੀਆਂ ਖਾਓ ਤੇ ਬਿਮਾਰੀਆਂ ਤੋਂ ਬਚੋ। ਜਿੰਨਾ ਹੋ ਸਕੇ ਸਬਜ਼ੀ ਆਪਣੀ ਘਰ ਦੇ ਵਿੱਚ ਜ਼ਰੂਰ ਉਗਾਓ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਕੀਮਤੀ ਸਮੇਂ ਦੇਣ ਨੂੰ। ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ।